ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਯੂਟਿਊਬ ਚੈਨਲ ਵਿੱਚ ਦਾ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਅਸੀਂ ਆਪ ਜੀ ਨੂੰ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਏ ਇੱਕ ਟਿਊਨ ਤੇ ਚਾਰ ਪੰਜ ਸ਼ਬਦ ਕਰਵਾਵਾਂਗੇ। ਪਹਿਲਾ ਸ਼ਬਦ ਅਸੀਂ ਪੂਰਾ ਗਾਇਨ ਕਰਾਂਗੇ, ਉਸ ਤੋਂ ਉਪਰੰਤ ਸਭ ਸ਼ਬਦਾਂ ਦੀ ਇੱਕ ਸਥਾਈ ਔਰ ਇੱਕ ਅੰਤਰਾ ਆਪ ਜੀ ਨੂੰ ਗਾਇਨ ਕਰਕੇ ਦੱਸਾਂਗੇ ਜੀ। ਜੇ ਆਪ ਜੀ ਨੂੰ ਸ਼ਬਦ ਚੰਗਾ ਲੱਗੇ ਤਾਂ ਆਪ ਲਾਈਕ ਐਂਡ ਸ਼ੇਅਰ ਕਰਨਾ ਜੀ। ਆਪ ਜੀ ਸਹਿਯੋਗ ਸਾਡੇ ਨਾਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਨੂੰ ਸਰਵਣ ਕਰੋ ਜੀ। ਰਚਨਾ ਰਾਮ ਬਨਾਈ ਸਾਧੋ, ਰਚਨਾ ਰਾਮ ਬਨਾਈ, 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 ਰਚਨਾ ਰਾਮ ਬਨਾਈ ਸਾਧੋ, ਰਚਨਾ ਰਾਮ ਬਨਾਈ। ਇਕ ਬਿਨਸੇ ਇਕ ਅਸਥਿਰ ਮਾਨੈ, ਇਕ ਬਿਨਸੈ ਇਕ ਅਸਥਿਰ ਮਾਨੈ, ਅਚਰਜ ਲਖਿਓ ਨ ਜਾਈ, ਅਚਰਜ ਲਖਿਓ ਨ ਜਾਈ, ਅਚਰਜ ਲਖਿਓ ਨ ਜਾਈ, ਅਚਰਜ ਲਖਿਓ ਨ ਜਾਈ। ਰਚਨਾ ਰਾਮ ਬਨਾਈ ਸਾਧੋ, ਰਚਨਾ ਰਾਮ ਬਨਾਈ, ਰਚਨਾ ਰਾਮ ਬਨਾਈ ਸਾਧੋ, ਰਚਨਾ ਰਾਮ ਬਨਾਈ। ਕਾਮ ਕ੍ਰੋਧ ਮੋਹ ਬਸ ਪਰਾਨੀ, ਕਾਮ ਕ੍ਰੋਧ ਮੋਹ ਬਸ ਪਰਾਨੀ, ਇਹ ਮੂਰਤ ਬਿਸਰਾਈ, ਇਹ ਮੂਰਤ ਬਿਸਰਾਈ, ਇਹ ਮੂਰਤ ਬਿਸਰਾਈ, ਇਹ ਮੂਰਤ ਬਿਸਰਾਈ। ਝੂਠਾ ਤਨ ਸਾਚਾ ਕਰ ਮਾਨਿਓ, ਝੂਠਾ ਤਨ ਸਾਚਾ ਕਰ ਮਾਨਿਓ, ਝੂਠਾ ਤਨ ਸਾਚਾ ਕਰ ਮਾਨਿਓ, ਝੂਠਾ ਤਨ ਸਾਚਾ ਕਰ, ਜੋ ਸੁਪਨਾ ਰਹਿ ਨਾਈ, ਜੋ ਸੁਪਨਾ ਰਹਿ ਨਾਈ, ਜੋ ਸੁਪਨਾ ਰਹਿ ਨਾਈ, ਜੋ ਸੁਪਨਾ ਰਹਿ ਨਾਈ। ਰਚਨਾ ਰਾਮ ਬਨਾਈ ਸਾਧੋ, ਰਚਨਾ ਰਾਮ ਬਨਾਈ। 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 ਜੋ ਦੀਸੇ ਸੋ ਸਗਲ ਬਿਨਾਸੇ, ਜੋ ਦੀਸੇ ਸੋ ਬਿਨਾਸੇ, ਜਿਉ ਬਾਦਰ ਕੀ ਛਾਈ, ਜਿਉ ਬਾਦਰ ਕੀ ਛਾਈ, ਜਿਉ ਬਾਦਰ ਕੀ ਛਾਈ, ਜਿਉ ਬਾਦਰ ਕੀ ਛਾਈ। ਜਨ ਨਾਨਕ ਜਾਣਿਓ ਮਿਥਿਆ, ਜਨ ਨਾਨਕ ਜਗ ਜਾਣਿਓ ਮਿਥਿਆ, ਜਨ ਨਾਨਕ ਜਗ ਜਾਣਿਓ ਮਿਥਿਆ, ਜਨ ਨਾਨਕ ਜਗ ਜਾਣਿਓ ਮਿਥਿਆ। ਰਹਿਓ ਨਾਮ ਸ਼ਰਨਾਈ, ਰਹਿਓ ਨਾਮ ਸ਼ਰਨਾਈ, ਰਹਿਓ ਰਾਮ ਸ਼ਰਨਾਈ, ਰਹਿਓ ਰਾਮ ਸ਼ਰਨਾਈ। ਰਚਨਾ ਰਾਮ ਬਨਾਈ ਸਾਧੋ, ਰਚਨਾ ਰਾਮ ਬਨਾਈ। ਰਚਨਾ ਰਾਮ ਬਨਾਈ ਸਾਧੋ, ਰਚਨਾ ਰਾਮ ਬਨਾਈ। ਰਚਨਾ ਰਾਮ ਬਨਾਈ, ਰਚਨਾ ਰਾਮ ਬਨਾਈ। ਰਚਨਾ ਰਾਮ ਬਨਾਈ, ਰਚਨਾ ਰਾਮ ਬਨਾਈ। ਰਚਨਾ ਰਾਮ ਬਣਾਈ ਸਾਧੋ ਰਚਨਾ ਰਾਮ ਬਨਾਈ, ਰਚਨਾ ਰਾਮ ਬਨਾਈ ਸਾਧੋ ਰਚਨਾ ਰਾਮ ਬਨਾਈ। ਵਾਹਿਗੁਰੂ। ਦੂਜਾ ਸ਼ਬਦ ਦੇਖੋ ਜੀ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ, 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 ਝੂਠੀ ਦੇਖ ਪ੍ਰੀਤ ਜਗਤ ਮੈਂ, ਝੂਠੀ ਦੇਖੀ। ਆਪਣੇ ਹੀ ਸੁਖ ਸਿਉ ਸਭ ਲਾਗੈ, ਆਪਣੇ ਹੀ ਸੁਖ ਸਿਉ ਸਭ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਮੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖ ਪ੍ਰੀਤ। ਮੇਰੋ ਮੇਰੋ ਸਭੈ ਕਹਤ ਹੈ, ਮੇਰੋ ਮੇਰੋ ਸਭੈ ਕਹਤ ਹੈ, ਮੇਰੋ ਮੇਰੋ ਸਭੈ ਕਹਤ, ਹਿਤ ਸਿਉ ਬਾਂਧਿਓ ਚੀਤ, ਹਿਤ ਸਿਉ ਬਾਂਧਿਓ ਚੀਤ, ਹਿਤ ਸਿਉ ਬਾਂਧਿਓ ਚੀਤ, ਹਿਤ ਸਿਉ ਬਾਂਧਿਓ ਚੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖ ਪ੍ਰੀਤ, ਝੂਠੀ ਦੇਖੀ ਪ੍ਰੀਤ ਜਗਤ, ਝੂਠੀ ਦੇਖੀ ਪ੍ਰੀਤ, ਝੂਠੀ ਦੇਖ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ। ਵਾਹਿਗੁਰੂ। ਤੀਸਰਾ ਸ਼ਬਦ। ਪ੍ਰੀਤਮ ਜਾਨ ਲਿਓ ਮਨ ਮਾਹੀ, ਪ੍ਰੀਤਮ ਜਾਨ ਲਿਓ ਮਨ ਮਾਹੀ, ਜਾਨ ਲਿਓ ਮਨ ਮਾਹੀ, ਜਾਨ ਲਿਓ ਮਨ ਮਾਹੀ। ਜਾਨ ਲਿਓ ਮਨ ਮਾਹੀ, ਜਾਨ ਲਿਓ ਮਾਈ, ਪ੍ਰੀਤਮ ਜਾਨ ਲਿਓ ਮਨ ਮਾਈ, ਪ੍ਰੀਤਮ ਜਾਨ ਲਿਓ ਮਨ ਮਾਈ। ਆਪਣੇ ਸੁਖ ਸਿਉ ਫਾਂਦਿਓ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਆਪਣੇ ਸੁਖ ਸਿਉ, ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਕੋ ਕਾਹੂ ਕੋ ਨਾਹੀ, ਕੋ ਕਾਹੂ ਕੋ ਨਾਹੀ, ਕੋ ਕਾਹੂ ਕੋ ਨਾਹੀ, ਕੋ ਕਾਹੂ ਕੋ ਨਾਹੀ। ਪ੍ਰੀਤਮ ਜਾਨ ਲਿਓ ਮਨ ਮਾਈ, ਪ੍ਰੀਤਮ ਜਾਨ ਲਿਓ ਮਨ ਮਾਈ, ਜਾਨ ਲਿਓ ਮਨ ਮਾਈ, ਜਾਨ ਲਿਓ ਮਨ ਮਾਈ। ਸੁਖ ਮੈਂ ਆਨ ਬਹੁਤ ਮਿਲ ਬੈਠੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਰੇ ਰਹਿਤ ਚਹੁ ਦਿਸ ਕੇਰੇ, ਰਹਿਤ ਚਹੁ ਦਿਸ ਕੇਰੇ, ਰਹਿਤ ਦਿਸ ਕੇਰੇ। ਪ੍ਰੀਤਮ ਜਾਨ ਲਿਓ ਮਨ ਮਾਈ, ਪ੍ਰੀਤਮ ਜਾਨ ਲਿਓ ਮਨ ਮਾਈ, ਜਾਨ ਲਿਓ ਮਨ ਮਾਈ, ਜਾਨ ਲਿਓ ਮਨ ਮਾਈ। ਹੁਣ ਅਗਲਾ ਸ਼ਬਦ ਦੇਖੋ ਜੀ। ਹਰ ਜਸ ਰੇ ਮਨ ਗਾਏ ਲੈ, ਹਰ ਜਸ ਰੇ ਮਨ ਗਾਏ ਲੈ, ਜੋ ਸੰਗੀ ਹੋਏ ਤੇਰੋ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ। ਹਰ ਜਸ ਰੇ ਮਨ ਗਾਏ ਲੈ, ਹਰ ਜਸ ਰੇ ਮਨ ਗਾਏ ਲੈ। ਔਸਰ ਬੀਤਿਓ ਜਾਤ ਹੈ, ਔਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ, ਕਹਿਓ ਮਾਨ ਲੈ ਮੇਰੋ, ਕਹਿਓ ਮਾਨ ਲੈ ਮੇਰੋ, ਕਹਿਓ ਮਾਨ ਲੈ ਮੇਰੋ। ਹਰ ਜਸ ਰੇ ਮਨ ਗਾਏ ਲੈ, ਹਰ ਜਸ ਰੇ ਮਨ ਗਾਏ ਲੈ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਸੰਪਤ ਰਥ ਤਨ ਰਾਜ ਸਿਉ, ਸੰਪਤ ਰਥ ਤਨ ਰਾਜ ਜਿਉ, ਸੰਪਤ ਰਥ ਤਨ ਰਾਜ ਸਿਉ, ਅੰਤ ਨੇਹ ਲਗਾਇਓ, ਅੰਤ ਨੇਹ ਲਗਾਇਓ, ਅੰਤ ਨੇਹ ਲਗਾਇਓ, ਅੰਤ ਨੇਹ ਲਗਾਇਓ। ਕਾਲ ਫਾਸ ਜਬ ਗਲ ਪਰੀ, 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 ਸਭ ਭਇਓ ਪਰਾਇਓ, ਸਭ ਭਇਓ ਪਰਾਇਓ, ਸਭ ਭਇਓ ਪਰਾਇਓ, ਸਭ ਭਇਓ ਪਰਾਇਓ। ਹਰ ਜਸ ਰੇ ਮਨ ਗਾਏ ਲੈ, ਹਰ ਜਸ ਰੇ ਮਨ ਗਾਏ ਲੈ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ। ਅਗਲਾ ਦੇਖੋ ਜੀ। ਜਾਨ ਲਿਓ ਮਨ ਜਾਗ ਲੈ, ਮਨ ਜਾਗ ਲੈ, ਓ ਜਾਗ ਲੈ, ਜਾਗ ਲੈ, ਕਹਾਂ ਗਾਫਲ ਸੋਇਆ, ਕਹਾਂ ਗਾਫਲ ਸੋਇਆ, ਕਹਾਂ ਗਾਫਲ ਸੋਇਆ, ਕਹਾਂ ਗਾਫਲ ਸੋਇਆ। ਜਾਗ ਲੈ ਰੇ ਮਨ ਜਾਗ ਲੈ, ਜਾਗ ਲੈ ਮਨ ਜਾਗ ਲੈ, ਜਾਗ ਲੈ ਜਾਗ ਲੈ, ਜਾਗ ਲੈ ਮਨ ਜਾਗ ਰੇ, ਕਹਾਂ ਗਾਫਲ ਸੋਇਆ, ਕਹਾਂ ਗਾਫਲ ਸੋਇਆ। ਜੋ ਤਨ ਉਪਜਿਆ ਸੰਗ, ਜੋ ਤਨ ਉਪਜਿਆ ਸੰਗ, ਜੋ ਤਨ ਉਪਜਿਆ ਸੰਗ ਹੀ, ਜੋ ਤਨ ਉਪਜਿਆ ਸੰਗ ਹੀ, ਸੋ ਵੀ ਸੰਗ ਨ ਹੋਇਆ, ਸੋ ਵੀ ਸੰਗ ਨ ਹੋਇਆ, ਸੋ ਵੀ ਸੰਗ ਨ ਹੋਇਆ, ਸੋ ਵੀ ਸੰਗ ਨ ਹੋਇਆ। ਜਾਗ ਲੈ ਮਨ ਜਾਗ ਲੈ, ਜਾਗ ਲੈ, ਨ ਜਾਗ ਲੈ, ਕਹਾਂ ਗਾਫਲ ਸੋਇਆ, ਕਹਾਂ ਗਾਫਲ ਸੋਇਆ, ਕਹਾਂ ਗਾਫਲ ਸੋਇਆ, ਕਹਾਂ ਗਾਫਲ ਸੋਇਆ। ਜਾਗ ਲੈ ਹੋਰ ਮਨ ਜਾਗ ਲੈ, ਜਾਗ ਲੈ ਹੋਰ ਮਨ ਜਾਗ ਲੈ ਓ, ਜਾਗ ਲੈ ਓ ਮਨ ਜਾਗ ਲੈ, ਜਾਗ ਲੈ ਓ ਮਨ ਜਾਗ ਲੈ ਓ ਵਾਹਿਗੁਰੂ। ਸਾਧ ਸੰਗਤ ਜੀ, ਪੂਰਾ ਸ਼ਬਦ ਅਸੀਂ ਆਪ ਜੀ ਨੂੰ ਇੱਕ ਸ਼ਬਦ ਵਿੱਚ ਅਸੀਂ ਚਾਰ ਪੰਜ ਸ਼ਬਦ ਆਪ ਜੀ ਨੂੰ ਕਰਵਾਏ ਨੇ। ਸਾਧ ਸੰਗਤ ਜੀ, ਜੇ ਆਪ ਨੂੰ ਸ਼ਬਦ ਚੰਗਾ ਲੱਗੇ, ਛੋਟੀ ਜਿਹੀ ਰੀਤ ਹੈ, ਆਪ ਇਸ ਸ਼ਬਦ ਨੂੰ ਗਾਇਨ ਕਰਕੇ ਕੱਢਣ ਦੀ ਕਿਰਪਾਲਤਾ ਕਰਨੀ। ਇਹ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਗੁਰਪੁਰਬ ਤੇ ਆਪ ਇਹ ਸਾਰੇ ਸ਼ਬਦ ਆਪ ਜੀ ਗਾਇਨ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।